ਕਬੀਰ ਕਹਿੰਦੇ ਨੇ, ਪ੍ਰਭੂ ਆਪਾਂ ਨਹੀਂ ਮੰਗਦੇ, ਗੱਲ ਖਤਮ, ਨਹੀਂ ਚਾਹੀਦਾ ਸੁੱਖ, ਨਹੀਂ ਚਾਹੀਦਾ, ਦੁੱਖ ਆਵੇਗਾ। ਸੁਖ ਮੰਗਤ ਦੁੱਖ ਆਗਲ ਆਵੇ, ਮੰਗਦਾ ਮੈਂ ਸੁੱਖਾਂ, ਸੁੱਖ ਦੇ ਨਾਲ ਦੁੱਖ ਵੀ ਆ ਜਾਂਦਾ ਹੈ। ਹੁਣ ਕਿਵੇਂ ਕਹੋਗੇ ਤੁਸੀਂ ਕੋਇਨ, ਕੋਈ ਸਿੱਕਾ ਮੰਗੋ ਕਿਸੇ ਕੋਲ ਤੇ ਆਖੋ ਇਹਦੇ ਇੱਕ ਪਾਸਾ ਦੇ ਦੇ, ਦੂਜਾ ਪਾਸਾ ਤੂੰ ਆਪਣੇ ਕੋਲ ਰੱਖੋ। ਸਿੱਕੇ ਦੇ ਦੋਵੇਂ ਪਾਸੇ ਕੋਲ ਜੇਬ ਵਿੱਚ ਰੱਖਣੇ ਪੈਣੇ ਨੇ, ਇੱਕ ਪਾਸਾ ਕਿਸ ਤਰ੍ਹਾਂ? ਇਹ ਤੇ ਦੋਵੇਂ ਇਕੱਠੇ ਹੀ ਰੱਖਣੇ ਪੈਣਗੇ। ਸੁੱਖ ਦੇ ਨਾਲ ਹੀ ਦੁੱਖ ਜੁੜਿਆ ਹੋਇਆ ਹੈ, ਜਨਮ ਦੇ ਨਾਲ ਹੀ ਮਰਨ ਜੁੜਿਆ ਹੋਇਆ ਹੈ। ਇਹ ਵੀ ਮੈਂ ਅਰਜ਼ ਕਰਾਂ, फूल खिलता है मुरझाने का तखय्युल लेकर, जिसे हंसता हुआ पाओगे वो परेशान होगा। ਇਹ ਚਿਕਨੇ ਚੁਪਣੇ ਚਿਹਰੇ, ਮੁਸਕਰਾਉਂਦੇ ਹੋਏ ਚਿਹਰੇ, ਪਤਾ ਨਹੀਂ ਅੰਦਰ ਕਿਤਨਾ ਰੋਣਾ ਛੁਪਾਈ ਬੈਠੇ ਨੇ। ਉੱਪਰ ਦੇ ਭੁਲੇਖੇ 'ਚ ਨਾ ਪੈ ਜਾਣਾ। ਇਹ ਵੀ ਮੈਂ ਅਰਜ਼ ਕਰਦੇ ਹਾਂ, ਕਿਧਰੇ ਇਸ ਚੱਕਰ 'ਚ ਨਾ ਪੈਣਾ। ਐ ਮੁਸਕਰਾਉਂਦੇ ਹੋਏ ਚਿਹਰੇ, ਖਿੜੇ ਹੋਏ ਚਿਹਰੇ, ਇਹ ਚਮਚਮਾਂਦੇ ਹੋਏ ਚਿਹਰੇ, ਯਕੀਨ ਜਾਣੋ ਬੜਾ ਗਮ ਅੰਦਰ ਛੁਪਾਈ ਬੈਠੇ ਨੇ, ਬੜੇ ਰੋਣੇ ਅੰਦਰ ਛੁਪਾਈ ਬੈਠੇ ਨੇ।